ਤੁਸੀਂ ਦੇਖ ਰਹੇ ਹੋ Malwa Di Khaber news channel ਅਤੇ ਮੈਂ ਹਾਂ ਪੱਤਰਕਾਰ ਗੁਰਿੰਦਰ ਧੂੜੀਆ। ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਪੰਨੀ ਵਾਲਾ ਫੱਤਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਆਹ ਦੇਖ ਰਹੇ ਹੋ ਕਿ ਅੱਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਸ਼ਹੀਦੀ ਹਫ਼ਤੇ ਨੂੰ ਮੁੱਖ ਰੱਖਦਿਆਂ ਅੱਜ ਪਿੰਡ ਪੰਨੀ ਵਾਲਾ ਫੱਤਾ ਦੇ ਸਮੂਹ ਦੁਕਾਨਦਾਰਾਂ ਅਤੇ ਮਾਰਕੀਟ ਦੇ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਸਮੂਹ ਸੰਗਤਾਂ ਅਤੇ ਰਾਹਗੀਰਾਂ ਨੇ ਠੰਡੇ ਮਿੱਠੇ ਜਲ ਛਕ ਕੇ ਆਨੰਦ ਮਾਣਿਆ। ਇਸ ਮੌਕੇ ਬੋਲਦਿਆਂ ਲਵਪ੍ਰੀਤ ਸਿੰਘ ਲਾਈਨਮੈਨ ਅਤੇ ਦੀਪ ਤਨੇਜਾ ਨੇ ਕਿਹਾ। ਹਾਂਜੀ।
ਅੱਜ ਪਿੰਡ ਪੰਨੀ ਵਾਲਾ ਦੇ ਹਾਂਜੀ, ਅੱਜ ਸਾਰੇ ਪੰਨੀ ਵਾਲੇ ਦੇ ਅੱਡੇ ਵੱਲੋਂ ਇੱਥੇ ਪਹੁੰਚੀ ਸੰਗਤ ਦੀ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਫਤਿਹ ਤੋਂ ਉਪਰੰਤ ਅੱਜ ਸਾਰੇ ਹੀ ਅੱਡਾ ਵਾਸੀਆਂ ਤੇ ਦੁਕਾਨਦਾਰਾਂ ਦੇ ਸਹਿਯੋਗ ਨਾਲ ਸ਼ਹੀਦਾਂ ਦੇ ਸਰਤਾਜ ਤੇ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਅੱਜ ਸਾਰੇ ਅੱਡਿਆਂ ਦੀ ਛਬੀਲ ਦਾ ਉਪਰਾਲਾ ਕੀਤਾ ਗਿਆ ਤੇ ਇਹ ਛਬੀਲ ਦੇ ਉਪਰਾਲੇ ਨੇ ਸਾਨੂੰ ਬਹੁਤ ਹੀ ਵਧੀਆ ਸਹਿਯੋਗ ਤੇ ਸਾਰੇ ਦੁਕਾਨਦਾਰਾਂ ਵੱਲੋਂ ਵਧੀਆ ਮੰਨ ਕੇ ਚੱਲੋ ਵੀ ਭਰਵਾਂ ਹੁੰਗਾਰਾ ਤੇ ਸਾਰੇ ਹੀ ਨਗਰ ਵੱਲੋਂ ਵਧੀਆ ਸਹਿਯੋਗ ਦਿੱਤਾ।
ਹਾਂਜੀ।
ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਸ੍ਰੀ ਮੁਕਤਸਰ ਸਾਹਿਬ ਮੰਡੀ ਪੰਨੀ ਵਾਲਾ ਫੱਤਾ ਵਿਖੇ ਸਮੂਹ ਦੁਕਾਨਦਾਰਾਂ ਦੇ ਸਹਿਯੋਗ ਨਾਲ ਛਬੀਲ ਲਗਾਈ ਗਈ। ਸਾਰੇ ਹੀ ਦੁਕਾਨਦਾਰ ਵੀਰਾਂ ਦਾ, ਸਮੂਹ ਰਾਹਗੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਛਬੀਲ ਵਿੱਚ ਸਹਿਯੋਗ ਦਿੱਤਾ।
ਪਿਆਰੀ ਜਲ ਛਕੇ, ਜਲ ਛਕੇ।
ਇਹ ਮੈਂ ਹੀ ਇਕੱਲਾ ਡਿੱਗਿਆ ਤੇ ਉੱਤੇ ਡਿੱਗਿਆ ਤੇ ਮੈਂ ਉਹ ਤੋਂ ਗੱਲ ਸੰਭਾਲ ਹੀ ਨਹੀਂ ਹੋਇਆ। ਤੁਹਾਡੇ ਪੀਲਾ ਇੰਨਾ।
ਜਲ ਛਕੇ। ਪਾਣੀ ਵਾਲਾ ਜਲ ਛਕੇ, ਜਲ ਛਕੇ।